ਅੰਦਾਜ਼ਾ ਲਗਾਓ ਸੰਤ ਕਿਤਨੀ ਪੀੜਾ ਤੋਂ ਲੰਘਦੇ ਨੇ। ਇੱਕ ਇਤਿਹਾਸਕ ਗਾਥਾ ਯਾਦ ਆ ਰਹੀ ਹੈ ਅਨੰਦਪੁਰ ਸਾਹਿਬ ਦੀ। ਕਿਲੇ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੱਧੀ ਰਾਤ ਨੂੰ ਟਹਿਲ ਰਹੇ ਨੇ ਤੇ ਰਾਤ ਵੀ ਮੱਸਿਆ ਦੀ, ਆਪਣੇ ਖਿਆਲਾਂ ਦੇ ਵਿੱਚ ਮਸਤ, ਆਪਣੀ ਧੁਨ ਦੇ ਚ ਲੀਨ ਟਹਿਲ ਰਹੇ ਨੇ। ਟਹਿਲਦਿਆਂ ਟਹਿਲਦਿਆਂ ਸਤਿਗੁਰ ਦੇ ਕੰਨਾਂ ਦੇ ਵਿੱਚ ਹੌਕਿਆਂ ਦੀ ਆਵਾਜ਼ ਆਈ, ਹੌਕੇ। ਤੇ ਹੌਕੇ ਵਿਛੋੜੇ ਤੋਂ ਨਿਕਲਦੇ ਨੇ, ਹੌਕੇ ਦੁੱਖ ਤੋਂ ਨਿਕਲਦੇ। ਸਤਿਗੁਰੂ ਵੀ ਹੈਰਾਨ ਹੋ ਗਏ, ਅੱਧੀ ਰਾਤ ਦਾ ਵਕਤ, ਹੌਕਿਆਂ ਦੀ ਆਵਾਜ਼ ਕੰਨ ਦੇ ਵਿੱਚ, ਕੌਣ ਹੋ ਸਕਦਾ ਹੈ? ਇਹ ਆਵਾਜ਼ ਜਿਸ ਪਾਸੇ ਆ ਰਹੀ ਸੀ ਪਾਤਸ਼ਾਹ ਉਸੇ ਪਾਸੇ ਚੱਲ ਪਏ। ਘੁੱਪ ਅੰਧੇਰੇ ਦੇ ਕੋਲ ਜਾ ਕੇ ਜਦ ਦੇਖਦੇ ਨੇ ਗੌਰ ਨਾਲ, ਇਹ ਤੇ ਭਾਈ ਨੰਦ ਲਾਲ ਹੈ, ਇਹ ਬੈਠਾ। ਤੇ ਨੰਦ ਲਾਲ ਨੂੰ ਵੀ ਮਹਿਸੂਸ ਹੋਇਆ ਮੇਰੇ ਨੇੜੇ ਕੋਈ ਆਇਆ ਹੈ, ਕੋਈ ਹੈ। ਉਸ ਅੰਧੇਰੇ ਵਿੱਚ ਬਹੁਤ ਬਗੌਰ ਖੋਲ ਖੋਲ ਕੇ ਅੱਖਾਂ ਦੇਖਿਆ ਤਾਂ ਮਸਤਕ ਕਦਮਾਂ ਤੇ ਰੱਖਿਆ, ਖੜੇ ਹੋ ਗਏ, ਕੁਛ ਬੋਲੇ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮੁਖਾਰਬਿੰਦ ਤੋਂ ਦੋ ਬੋਲ ਨਿਕਲੇ, ਨੰਦ ਲਾਲ ਤੂੰ ਮੈਨੂੰ ਦੱਸੇਗਾ ਇਹ ਸਾਰਾ ਆਸਮਾਨ ਮੈਨੂੰ ਕਾਲਾ ਕਿਉਂ ਦਿਖਾਈ ਦੇ ਰਿਹਾ ਹੈ? ਤੇ ਨੰਦ ਲਾਲ ਕਹਿੰਦੇ ਨੇ, ਮਹਾਰਾਜ ਮੈਂ ਪ੍ਰਾਕਿਰਤਿਕ ਖੋਜੀ ਨਹੀਂ ਹਾਂ, ਭਾਵ ਸਾਇੰਟਿਸਟ ਨਹੀਂ ਹਾਂ, ਵਿਗਿਆਨਕ ਨਹੀਂ ਹਾਂ, ਇੱਕ ਸ਼ਾਇਰ ਹਾਂ, ਕਵੀ ਹਾਂ ਤੇ ਤੁਹਾਡਾ ਨਿਮਾਣਾ ਸੇਵਕ ਹਾਂ, ਮੈਂ ਨਹੀਂ ਦੱਸ ਸਕਦਾ। ਸਤਿਗੁਰ ਕਹਿਣ ਲੱਗੇ, ਤੂੰ ਕਬੂਲ ਕਰ ਲਿਆ ਹੈ ਕਿ ਸ਼ਾਇਰ ਹੈ, ਕਵੀ ਹੈ। ਸ਼ਾਇਰ ਦਾ ਤਖਯਲ ਹੁੰਦਾ ਹੈ, ਕਵੀ ਦੀ ਕਲਪਨਾ ਹੁੰਦੀ ਹੈ। ਤੂੰ ਆਪਣੀ ਕਲਪਨਾ ਦੇ ਆਧਾਰ ਤੇ ਦੱਸ ਆਸਮਾਨ ਦਾ ਰੰਗ ਕਾਲਾ ਕਿਉਂ ਹੈ? ਕਲਪਨਾ, ਤਖਯਲ, ਆਪਣੀ ਕਲਪਨਾ ਦੇ ਆਧਾਰ ਤੇ ਦੱਸ, ਕਿਉਂਕਿ ਤੂੰ ਇਤਨਾ ਕਬੂਲ ਕਰ ਲਿਆ ਕਿ ਤੂੰ ਸ਼ਾਇਰ ਹੈ, ਤੂੰ ਕਵੀ ਹੈ, ਤੇ ਕਵੀਆਂ ਦੀ ਕਲਪਨਾ ਦੀ ਦੁਨੀਆ ਵੀ ਆਉਂਦੀ ਹੈ। ਤੂੰ ਆਪਣੀ ਕਲਪਨਾ ਨੂੰ ਆਧਾਰ ਬਣਾ ਕੇ ਦੱਸ ਇਹ ਆਸਮਾਨ ਮੈਨੂੰ ਕਾਲਾ ਕਿਉਂ ਦਿਖਾਈ ਦੇ ਰਿਹਾ, ਇਹ ਕਾਲਾ ਕਿਉਂ ਹੈ? ਹੁਣ ਭਾਈ ਸਾਹਿਬ ਦੱਸਦੇ ਨੇ, ਰੰਗਸ਼ ਕਬੂਦ ਕਰ ਦਿਲੇ ਅਜ਼ ਪੁਰਸੁਰਾਰ ਸਾਖਤ, ਅਜ਼ ਬਸ ਕੇ ਦੂਦ ਆਹੇ ਮਨ ਅਜ਼ ਆਸਮਾਂ ਗੁਜ਼ਸ਼ਤ। ਐ ਮੇਰੇ ਪਾਤਸ਼ਾਹ, ਮੇਰੇ ਤੜਪੇ ਹੋਏ ਹਿਰਦੇ ਚੋਂ ਜਿਹੜੇ ਹੌਕੇ ਨਿਕਲੇ ਨੇ, ਉਹ ਜਦ ਆਸਮਾਨ ਤੱਕ ਪਹੁੰਚੇ ਨੇ, ਉਹਨਾਂ ਨੇ ਹੀ ਸਾੜ ਕੇ ਕਾਲਾ ਕੀਤਾ।
ਮਹਾਰਾਜ ਨੇ ਗਲਵਕੜੀ ਚ ਲੈ ਲਿਆ। ਇਤਨੀ ਪੀੜਾ ਚੋਂ ਲੰਘ ਰਹੇ ਹਾਂ, ਇਤਨੀ ਬਿਰਹੇ ਦੀ ਪੀੜਾ ਚੋਂ ਲੰਘ ਰਹੇ ਹਾਂ। ਕਿਸੇ ਵਕਤ ਮੈਂ ਜ਼ਿਕਰ ਕਰਾਂਗਾ, ਜਿਤਨੀ ਪੀੜਾ ਚੋਂ ਇੱਕ ਸੰਤ ਲੰਘਦਾ, ਆਮ ਸੰਸਾਰੀ ਨੂੰ ਕੀ ਪਤਾ, ਕੁਛ ਵੀ ਨਹੀਂ ਪਤਾ। ਕਿਤੇ ਲਾਗੀ ਹੋਏ ਸੋ ਜਾਣੇ ਪੀਰ, ਰਾਮ ਭਗਤ ਅਣਿਆਲੇ ਤੀਰ। ਕਬੀਰ ਕਹਿੰਦੇ ਨੇ ਪੀੜਾ ਕਦੀ ਹੋਈ ਹੋਵੇ ਤੇ ਜਾਣੋ, ਭਿਅੰਕਰ ਪੀੜਾ ਹੈ। ਮੈਂ ਫਿਰ ਅਰਜ਼ ਕਰਾਂ, ਆਪਣੇ ਵਿੱਚੋਂ ਹੀ ਪ੍ਰਮਾਤਮਾ ਨੂੰ ਜਨਮ ਦੇਣਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮੈਂ ਇੱਕ ਦਫਾ ਫਿਰ ਦੁਹਰਾ ਦਿਆਂ, ਪ੍ਰਸੂਤ ਦੀ ਪੀੜਾ ਤੋਂ ਲੰਘੇ ਬਿਨਾਂ ਕੋਈ ਇਸਤਰੀ ਮਾਂ ਨਹੀਂ ਬਣ ਸਕਦੀ। ਮਾਨਸਿਕ ਪੀੜਾ ਤੋਂ ਲੰਘੇ ਬਿਨਾਂ ਕੋਈ ਸੰਤ ਭਗਤ ਨਹੀਂ ਬਣ ਸਕਦਾ। ਸੰਸਾਰੀ ਬਣਿਆ ਰਹੇਗਾ। ਸੰਸਾਰੀ ਪੀੜਾ ਮਾਮੂਲੀ ਹੁੰਦੀ, ਭੁਲਾਉਣ ਦੇ ਵੀ ਬੜੇ ਸਾਧਨ ਨੇ। ਅਧਿਆਤਮਿਕ ਪੀੜਾ ਬੜੀ ਪਰਬਲ ਹੈ। ਮਨ ਜੀਤਾ ਸੂਰਾ ਹੈ, ਜੋ ਆਪਣੇ ਮਨ ਨੂੰ ਜਿੱਤ ਲੈਂਦਾ, ਸੂਰਬੀਰ ਹੈ, ਮਹਾਨ ਹੈ। ਜਿੱਥੇ ਜੋਧ ਮਹਾਬਲ ਸੂਰ, ਤਿਨ ਮੇ ਰਾਮ ਰਿਆ ਭਰਪੂਰ। ਕਮਜ਼ੋਰ ਬੰਦਿਆਂ ਦਾ ਇਹ ਕੰਮ ਨਹੀਂ ਹੈ। ਬੜਾ ਸਾਹਸ ਚਾਹੀਦਾ ਹੈ, ਬੜੀ ਹਿੰਮਤ ਚਾਹੀਦੀ ਹੈ, ਬੜੀ ਦਲੇਰੀ ਚਾਹੀਦੀ ਹੈ। ਉਸ ਤੋਂ ਪਹਿਲੇ ਸਮਝ ਚਾਹੀਦੀ ਹੈ। ਸਮਝ ਦੇ ਮਿਲਦਿਆਂ ਹੀ ਪੀੜਾ ਸ਼ੁਰੂ ਹੋ ਜਾਂਦੀ, ਕਿਉਂ ਉਹ ਸੰਸਾਰੀ ਨਹੀਂ ਰਹਿ ਜਾਂਦਾ, ਜਗਿਆਸੂ ਹੋ ਗਿਆ। ਤੇ ਹੁਣ ਸਿਰਫ ਜਗਿਆਸੂ ਨਹੀਂ, ਸਾਧੂ ਹੋ ਗਿਆ। ਸਾਧੂ ਤੇ ਜਗਿਆਸੂ ਇਹ ਦੋਵੇਂ ਬੜੀ ਪਰਬਲ ਪੀੜਾ ਚੋਂ ਲੰਘਦੇ ਨੇ। ਮਨ ਨੂੰ ਜਿਸਨੇ ਜਿੱਤ ਲਿਆ, ਇਹ ਸੂਰਬੀਰ ਹੈ, ਮਹਾਨ ਹੈ। ਮਨ ਜੀਤਾ ਸੂਰਾ ਹੈ, ਸੁੰਦਰ ਹੈ ਗੁਣਵਾਨ। ਖੂਬਸੂਰਤ ਕੌਣ ਹੈ? ਖੂਬਸੂਰਤੀ ਦੋ ਤਰ੍ਹਾਂ ਦੀ ਹੈ, ਮਨ ਦੀ, ਤਨ ਦੀ। ਤਨ ਖੂਬਸੂਰਤ ਹੈ, ਮਨ ਖੂਬਸੂਰਤ ਨਹੀਂ। ਇਹਨੂੰ ਕਹਿੰਦੇ ਨੇ ਸ਼ਕਲ ਸੂਰਤ ਤੇ ਠੀਕ ਹੈ, ਸੁਭਾਅ ਠੀਕ ਨਹੀਂ ਹੈ। ਸੂਰਤ ਠੀਕ ਹੈ, ਸੀਰਤ ਠੀਕ ਨਹੀਂ ਹੈ। ਦੋ ਤਰ੍ਹਾਂ ਦੀ ਖੂਬਸੂਰਤੀ ਹੁੰਦੀ ਹੈ। ਇੱਕ ਖੂਬਸੂਰਤੀ ਸੰਸਾਰ ਨੂੰ ਚੰਗੀ ਲੱਗਦੀ ਹੈ, ਇੱਕ ਖੂਬਸੂਰਤੀ ਨਿਰੰਕਾਰ ਨੂੰ ਚੰਗੀ ਲੱਗਦੀ ਹੈ, ਪਰਮਾਤਮਾ ਨੂੰ ਚੰਗੀ ਲੱਗਦੀ ਹੈ। ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਇੱਕ ਦਫਾ ਤੂੰ ਆਪਣੇ ਆਪ ਨੂੰ ਸ਼ਿੰਗਾਰ ਤੇ ਸਹੀ, ਸਵਾਰ ਤੇ ਸਹੀ, ਸਾਰਾ ਜਗਤ ਤੇਰਾ ਹੈ। ਮੈਂ ਤੇ ਤੇਰਾ ਹਾਂ, ਫਿਰ ਸਾਰਾ ਜਗਤ ਤੇਰਾ।
ਤਨ ਦੀ ਖੂਬਸੂਰਤੀ ਤੇ ਸੰਸਾਰ ਰੀਝਦਾ ਹੈ ਔਰ ਖੂਬਸੂਰਤੀ ਬਹੁਤ ਵੱਡੀ ਪ੍ਰਭਾਵਿਤ ਕਰਦੀ ਹੈ, ਇਹ ਵੀ ਮੈਂ ਅਰਜ਼ ਕਰਦਾ ਹਾਂ। ਇਸ ਦਾ ਬੜਾ ਭਾਰੀ ਜ਼ਿਕਰ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ। ਸੀਰਤ ਕਦੀ ਕਦਾਈ ਐਸਾ ਹੁੰਦਾ ਹੈ, ਸੂਰਤ ਵੀ ਠੀਕ ਹੋਵੇ, ਸੀਰਤ ਵੀ ਠੀਕ ਹੋਵੇ, ਸੁਭਾਅ ਵੀ ਪਵਿੱਤਰ ਹੈ ਔਰ ਸ਼ਕਲ ਸੂਰਤ ਵੀ ਠੀਕ ਹੈ। ਕਈ ਦਫਾ ਐਸਾ ਹੈ ਸੂਰਤ ਠੀਕ ਨਹੀਂ ਹੈ, ਸੀਰਤ ਠੀਕ ਹੈ। ਤੇ ਕਈ ਦਫਾ ਐਸਾ ਹੁੰਦਾ ਹੈ ਸੂਰਤ ਤੇ ਬਹੁਤ ਅੱਛੀ ਹੈ, ਸੀਰਤ ਕਿਸੇ ਕੰਮ ਦੀ, ਸੁਭਾਅ ਠੀਕ ਨਹੀਂ ਹੈ। ਇਸ ਦੇ ਉੱਤੇ ਵਿਦਵਾਨਾਂ ਨੇ ਲਿਖਿਆ ਤੇ ਬਹੁਤ ਕੁਛ ਹੈ, ਪਰ ਤੁੱਛ ਮਾਤਰ ਮੈਂ ਅਰਜ਼ ਕਰਾਂ। ਸੂਰਤ ਵੀ ਠੀਕ ਹੋਵੇ, ਸੀਰਤ ਵੀ ਠੀਕ ਹੋਵੇ, ਇਸ ਤਰ੍ਹਾਂ ਦੇ ਮਨੁੱਖ ਜਗਤ ਵਿੱਚ ਕਦੀ ਕਦਾਈ ਆਉਂਦੇ ਨਹੀਂ। ਤੇ ਜਨਾਬ ਹਾਲੀ ਇੱਕ ਉਰਦੂ ਦਾ ਸ਼ਾਇਰ ਹੈ, ਉਹ ਕਹਿੰਦਾ ਹੈ, ਖੁਦਾ ਨੇ ਹੁਸਨ ਨਾਦਾਨੋਂ ਕੋ ਬਖਸ਼ਾ, ਜ਼ਰ ਜ਼ਲੀਲੋਂ ਕੋ, ਅਕਲਮੰਦੋਂ ਕੋ, ਰੋਟੀ ਖੁਸ਼ਕ ਔਰ ਹਲਵਾ ਬਖੀਲੋਂ ਕੋ। ਇੰਜ ਕਹਿੰਦਾ। ਤਨ ਦਾ ਸੁਹੱਪਣ ਕਈ ਦਫਾ ਮਨੁੱਖ ਦਾ ਮਨ ਉਸੇ 'ਚ ਹੀ ਉਲਝ ਕੇ ਰਹਿ ਜਾਂਦਾ ਹੈ ਤੇ ਮਨ ਨੂੰ ਸੁੰਦਰ ਬਣਾਉਣਾ ਇਹ ਖਿਆਲ ਹੀ ਨਹੀਂ ਆਉਂਦਾ। ਇਹ ਮਨ ਸੁੰਦਰ ਆਪਣਾ, ਹਰ ਨਾਮ ਮਜੀਠੇ ਰੰਗ ਰੇ।